ਵੀਰ ਸਿੰਘ ਉਹ ਬੱਚਾ ਜਿਹੜਾ ਇੱਕ ਦਰਿੰਦੇ ਦੀ ਹਾਈਵਾਨੀਅਤ ਦਾ ਸ਼ਿਕਾਰ ਹੋਇਆ ਅੱਜ ਉਸ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਈ ਸਮੁੱਚੀ ਸਾਧ ਸੰਗਤ ਜੀ ਉਹ ਕੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਬੋਲਦਿਆਂ ਬੁਲਾਇਆ ਨੇ ਉਸ ਬੱਚੇ ਦਾ ਜਗਰ ਕੀਤਾ ਭਾਈ ਪਰਮਜੀਤ ਸਿੰਘ ਨੇ ਉਧਾਰਨਾ ਵੀ ਲਈਆਂ ਰਾਣ ਦੀ ਆਧਾਰਨਾਈ ਇੱਕ ਬੱਚੇ ਦੀ ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇਹਨੇ ਦੁੱਖ ਘੋ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਦ ਕੇ ਗਿਆ ਬਹੁਤੀਆਂ ਨਹੀਂ ਥੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਕਿਉਂਕਿ ਬਹੁਤੇ ਦਾ ਮੈਂ ਦੇਖ ਨਹੀਂ ਹਾਂ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ ਇਸ ਮੁਹਿਮ ਦੇ ਖਿਲਾਫ ਜਿਹੜੀ ਮੁਹਿਮ ਜਿਹੜੀ ਲਹਿਰ ਚੱਲੀ ਆ ਪੰਜਾਬ ਦੇ ਵਿੱਚ ਆ ਕਿ ਕਾਨੂੰਨ ਬਣਾਓ ਪੰਜਾਬ بچਾਓ ਪੰਜਾਬੀਆਂ ਨੂੰ بچਾਓ ਉਹਦੇ ਖਿਲਾਫ ਉੱਠ ਖੜੇ ਹੋਏ ਆ ਉਹਦੇ ਖਿਲਾਫ ਭੁਗਤ ਰਹੇ ਆ ਹਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲੈਰਾ ਮਹਾਵਤ ਦੇ ਵਿੱਚ ਵਾਪਰੀ ਆ ਇੱਕ ਨੌਜਵਾਨ ਨੂੰ ਉਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਉਸ ਤੋਂ ਬਾਅਦ ਪੁਲਿਸ ਆਨਾ ਕਾਨ ਨਹੀਂ ਕਰਦੀ ਰਹੀ ਤੋਂ ਮੁਕਦਮਾ ਦਰਜ ਕਰਨ ਦੀ ਬਜਾਏ ਮੁਕੱਦਮਾ ਕੀ ਦਰਜ ਕੀਤਾ ਕਿ ਇਹਦੇ ਟਰੈਕਟਰ ਵਾਲੀ दारू ਪੀਤੀ ਸੀ ਇਹਨੂੰ ਪਤਾ ਨਹੀਂ ਲੱਗਿਆ ਇਹਦੋਂ ਟਰੈਕਟਰ ਰੈਡੀ ਤੇ ਚੜ ਗਿਆ ਤੇ ਉਥੇ ਟਕਰਾਅ ਹੋ ਗਈ ਆਪਸ ਵਿੱਚ ਹਾਲਾਕ ਤੁਸੀਂ ਉਹ ਵੀਡੀਓ ਦੇਖੀ ਹੁਣ ਇਹ ਕਿੰਨੀ ਦਰਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ ਫਿਰ ਪਿੰਡ ਇਕੱਠਾ ਹੋਇਆ ਰੌਲਾ ਗੋਲਾ ਵਧਿਆ ਤਾਂ ਜਾ ਕੇ ਪੁਲਿਸ ਨੇ ਗਾ ਤਰਤੀਮਾ ਬਿਆਨ ਕਟਿਆ ਉਹਦੇ ਵਿੱਚ ਮਾੜੀ ਮੋਟੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਹੁਣ ਉਥੋਂ ਦੀ ਮੈਂ ਘਟਨਾ ਦੱਸਦਾ ਉੱਚੋਂ ਦਾ ਇੱਕ ਜਗਰੂਰ ਸਿੰਘ ਨਾਮ ਦਾ ਬੰਦਾ ਜਿਹੜਾ ਲਹਿਰੇ ਥਰਮਲ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਬਣਾ ਦਿੰਦੇ ਨੇ ਪੁਲਿਸ ਕੋਲੇ ਤੇ ਉਹ ਜਗਰੂਰ ਸਿੰਘ ਨੂੰ ਜਾ ਕੇ ਛਡਾ ਲਿਆਉਂਦਾ ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ ਨੰਬਰਦਾਰ ਵੀ ਆ ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ ਤਾਂ ਉਹ ਉਸ ਗੱਲ ਦਾ ਵਿਰੋਧ ਕਰਦਾ ਹੈ ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਆ ਬਠਿੰਡੇ ਦੇ ਵਿੱਚ ਮੋਨੇ ਮੈਨੂੰ ਦੱਸਿਆ ਕਹਿੰਦਾ ਮੈਂ ਭਾਈ 25000 ਰੁਪਇਆ ਕਿਸੇ ਟੈਲਾ ਲਾਉਣ ਲਈ ਹੁੰਦੇ ਤਾਂ ਮੈਂ ਟੈਲਾ ਲਵਾਉਣੀਆਂ 25000 ਰੁਪਇਆ ਐਡਵਾਂਸ ਲੈ ਗਿਆ ਮੈਥੋਂ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟੱਲਾ ਕਹਿੰਦਾ ਮੈਂ ਬਿਮਾਰ ਹੋ ਗਿਆ 5-7 ਦਿਨ ਆਇਆ ਨਹੀਂ 5-7 ਦਿਨ ਦਾ ਵਾਅਦਾ ਆ ਕੇ ਦਵਾਰੇ ਫੇਰ ਪੈਸੇ ਮੰਗਣ ਲੱਗਿਆ ਕਹਿੰਦਾ ਮੈਨੂੰ ਹੋਰ ਪੈਸੇ ਦੇ ਮੈਂ ਤਾਂ ਕੰਮ ਸ਼ੁਰੂ ਕਰੂੰਗਾ ਕਹਿੰਦਾ ਮੈਂ ਗਿਆ ਥਾਣੇ 'ਚ ਐਸਐਚਓ ਨੂੰ ਮਿਲਿਆ ਤਰਖਾਸਤ ਲਈ ਮੈਥੋਂ 25000 ਰੁਪਇਆ ਲਈ ਬੈਠਾ ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ ਕਰਾਤਰ ਖਾਸਲਾ ਲਿਖਾ ਕੇ ਮੈਂ ਵਾਪਸ ਆ ਗਿਆ ਪੰਜ-ਛੇ ਦਿਨ ਲੰਘੇ ਮੈਂ ਦਵਾਰੇ ਗਿਆ ਪੁੱਛਿਆ ਵੀ ਮੇਰੀ ਦਰਖਾਸਤ ਤੇ ਕਾਰਵਾਈ ਕਿਉਂ ਨਹੀਂ ਹੋਈ ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ ਉਹ ਕਹਿੰਦਾ ਉਹ ਬੰਦਾ ਆਪਣਾ ਦੂਜਾ ਪ੍ਰਵਾਸੀ ਸੀ ਉਹਨੂੰ ਕੁਝ ਨਹੀਂ ਕਹਿਣਾ ਉਹਨੇ ਆਪਾਂ ਨੂੰ ਵੋਟਾਂ ਪਵਾਈਆਂ ਨੇ ਆਪਣੇ ਨਾਲ ਤੁਰਿਆ ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜਿੰਦਰੇਸ਼ ਨੇ ਕੰਮ ਕਰਾਉਣਾ ਸੋ ਜ਼ਿੰਮੇਵਾਰ ਕੌਣ ਸਾਡੇ ਆਪਣੇ ਲੋਕ ਜ਼ਿੰਮੇਵਾਰ ਹੈ ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ ਆ ਲਾਲ ਵੈਂਟਰੀਆਂ ਵਾਲੇ ਲਾਲ ਵੈਂਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਖੋਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਮੁਰਾਜੀ ਵਾਲ ਬੋਲੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਹੈ ਉਹਦੇ ਕਈ ਪੰਪ ਹੈ ਕਈ ਕਾਰਖਾਨੇ ਆ ਆ ਜਿੰਨੇ ਨਾਗਰ ਰੈਡੀ ਗਰੁੱਪ ਵਾਲੇ ਆ ਆ ਜਿੰਨੇ ਨਿਊ ਡੈਮੋਕਰੇਸੀ ਵਾਲੇ ਆ ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹ ਤਾਂ ਨਫ਼ਰਤ ਹੈ ਇਹ ਤਾਂ ਫਿਰਕਾਪ੍ਰਸਤੀ ਆ ਮੈਂ ਪੁੱਛਣਾ ਚਾਹੁੰਨਾ ਨਾ ਖੌਤੀ ਕਾਮਰੇਡਾਂ ਨੂੰ ਵੀ ਜਦੋਂ ਵਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ ਆਪਣੇ ਕੁਦਰਤੀ ਵਸੀਲੇ ਨੂੰ ਬਚਾਉਣ ਲਈ ਆਪਣੀ ਸੱਗਤਾਂ ਬਚਾਉਣ ਲਈ ਆਪਣੀ ਬੋਲੀ ਆਪਣਾ ਸੱਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ ਉਦੋਂ ਤੁਸੀਂ ਉਹਨਾਂ ਦੇ ਨਾਲ ਖੰਨੇ ਆ ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਡੈਮੋਗ੍ਰਾਫੀ ਬਦਲਦੀ ਜਾਊਗੀ ਹੁਣ ਤੇ ਉੱਥੇ ਤੋਂ ਹੀ ਤਸਵੀਰਾਂ ਦੇ ਅੱਖ ਜਾ ਕੇ ਖੜ ਕੇ ਜਦੋਂ ਪੰਜਾਬ ਦੇ ਵਿੱਚ ਡੈਮੋਗ੍ਰਾਫੀ ਪੰਜਾਬ ਦੀ ਬਦਲ ਰਹੀ ਆ ਤਨਾਦਰ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਹੈ ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਹੈ ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ ਉਹਨਾਂ ਤੁਸੀਂ ਕਹਿੰਦੇ ਨਫਰਤ ਹੈ ਜੀ ਇਹਦਾ ਫਿਰਕਾ ਪ੍ਰਸਤੀ ਹੈ ਜੀ ਹੈ ਕੋਈ ਇਹਨਾਂ ਦਾ ਸਟੈਂਡ ਮੈਨੂੰ ਅੱਜ ਤੱਕ ਦਾ ਹੱਲ ਦਿਓ ਤੁਸੀਂ ਬੈਠੇ ਹੋ ਆਪਾਂ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਦੇ ਖੜਕੇ ਪੰਜਾਬ ਦੀ ਲੜੇ ਆ ਖੜੇ ਆ ਜਾਂ ਬੋਲੇ ਆ ਪਾਣੀਆਂ ਦਾ ਮਸਲਾ ਦਰਿਆਵਾਂ ਦੇ ਮਸਲੇ ਦਰਿਆਵਾਂ ਦੇ ਮਸਲੇ ਰਾਜਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਅਗਰਾਂਹ ਕਹਿੰਦਾ ਮੈਂ ਫੱਤੇ ਨਹੀਂ ਬੁਲਾਉਂਦਾ ਮੈਂ ਮਜਕਾਰਾ ਲਾਵਾਂ ਤੇ ਫੰਡ ਕਿਹਨਾਂ ਤੋਂ ਇਕੱਠਾ ਕਰਦੇ ਆ ਜਿਨ੍ਹਾਂ ਦੇ ਗਾਤਰੇ ਪਾਏ ਹੁੰਦੇ ਆ ਅਗਰਾਂਹ ਖੜਾ ਸਟੇਜ ਤੇ ਬੋਲਦਾ ਆਂਦਾ ਮੈਂ ਫੱਤੇ ਨਹੀਂ ਬੁਲਾਉਂਦਾ ਮੈਂ ਜਕਾਰਾ ਨਹੀਂ ਲਾਉਂਦਾ ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ ਜਿਹੜੀਆਂ ਬੀਬੀਆਂ ਬੈਠੀਆਂ ਬਜ਼ੁਰਗ ਬੈਠੇ ਆ ਗੱਤਰਿਆਂ ਵਾਲੇ ਜਿਹੜੇ ਸ਼ਵੇਰ ਤੋਂ ਸੁਰੂ ਹੀ ਆਪਣਾ ਅਰਦਾਸ ਦੇ ਨਾਲ ਵਹਿ ਗਏ ਖਾਲਸਾ ਵੈਕਰ ਦੀ ਫਤਿਹ ਕਹਿੰਦੇ ਆ ਜਿਹੜੇ ਗੱਲ ਗਲਤ ਆ ਜੇਕਰ ਆ ਲਉਂਦੇ ਆ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਭਾਈ ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਆ ਐਨੀ ਨਫ਼ਰਤ ਸ਼ਰਦਵਾਦੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਦਾ ਜਦੋਂ ਮੇਰਾ ਵਾਹ ਪੈਂਦਾ ਰਿਹਾ ਉੱਥੇ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਇਹਾਂ ਨੇ ਅਕਲਵੰਤ ਇਹਦੇ ਨਾਲ ਕਾਮਰੇਡ ਆਈ ਗੱਲ ਚੱਲ ਪਈ ਜਦੋਂ ਦਿੱਲੀ ਆਪਾਂ ਗਏ ਆ ਨਾ ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ ਵੀਡੀਓ ਪਈ ਆ ਮੈਂ ਕਿਹਾ ਜੀ ਅੰਦਰ ਵਾ ਕੇ ਬਰਾੜੀ ਚ ਘਿਰ ਜਾਗੇ ਇੱਥੇ ਘੇਰ ਲਾਂਗੇ ਤਾਂ ਇਹ ਸਾਰੇ ਇਕੱਠੇ ਹੋ ਗਏ ਮਰੇ ਦਾਲੇ ਹੋ ਗਏ ਕਿਹਦੋਂ ਇੱਥੇ ਕੋ ਰੋਕਦਾ ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਵੀ ਸਾਰਾਗਾ ਦਿੱਲੀ ਦੇ ਹੇ ਦੱਬੀ ਜਾਊਗੀ ਮੰਦ ਦਾ ਮੈਦਾਨ ਆ ਵਿੱਚ ਆ ਕੇ ਕਰ ਦਿਓਗੇ ਉੱਥੇ ਮੇਰੇ ਜਦੋਂ ਇਹ ਗੱਲ ਪੈਣ ਲੱਗੀ ਉਦੋਂ ਮੁੰਡੇ ਹੋਰ ਇਕੱਠੇ ਹੋ ਗਏ ਦੋ ਦਿਨ ਸਟੇਜ ਅਸੀਂ ਚਲਾਈ ਉਹ ਜੁਨੀਅਰ ਵਾਲਾ ਮੁੰਡਾ ਗੁਰਦੀਪ ਸਿੰਘੂ ਦੇ ਟਰੈਕਟਰ ਦੇ ਉੱਤੇ ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ ਉੱਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਇਹ ਕਹਿ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ ਉੱਥੇ ਨਰੇਸ਼ ਸ਼ਰਤਾਂ ਪਤਾ ਕੀ ਲਾਈਆਂ ਗਈਆਂ ਕਹਿੰਦੇ ਨਾ ਜਕਾਰਾ ਲਾਉਣਾ ਨਾ ਫਦੇ ਬੁਲਾਉਣੀ ਹੈ ਮਾਕੇ ਜਕਾਰਿਆਂ ਵਾਲੀ ਆ ਜਿਹੜੇ ਚੱਕ ਕੇ ਇਥੋਂ ਦਿੱਲੀ ਲੈ ਕੇ ਸਾਨੂੰ ਲੈ ਆਏ ਤੇ ਨਹੀਂ ਸੋਡਾ ਅਗਰਾਹਾ ਦਾ ਖਨੌਰੀ ਬੈਠਾ ਰਿਹਾ ਤੀਜੇ ਦਿਨ ਉੱਠ ਕੇ ਉੱਥੋਂ ਗਿਆ ਅਖਨੌਰੀ ਦੇ ਦਰਬਾਰ ਵਾਲੀ ਬਾਰਡਰ ਤੋਂ ਜਾ ਕੇ ਬਹਿ ਗਿਆ ਸੀਗਾ ਜੋ ਐ ਮੋਰਚਾ ਜਾ ਕੇ ਜੰਮ ਗਿਆ ਉਹ ਤੇ ਟਿਕਰੀ ਤੇ ਸਿੰਘੂ ਦੇ ਉਦੋਂ ਬਾਅਦ ਉੱਠ ਕੇ ਗਿਆ ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਬਣ ਗਈ ਆ ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ ਤੇ ਇਹ ਵੀ ਰੋਜੀ ਰੋਟੀ ਦੀ ਲਈ ਫਿਰਦੇ ਆ ਇਤੂ ਕਹਾ ਸੱਭਿਆਤਾ ਦੀ ਗੱਲ ਕੌਮੀ ਗੱਲ ਕੋਈ ਹੋਣ ਦੀ ਗੱਲ ਬੋਲੀ ਦੀ ਗੱਲ ਕੋ ਪਾਣੀਆਂ ਦੀ ਗੱਲ ਕੋਈ ਮਤਲਬ ਨਹੀਂ ਕੋਈ ਬੰਦਾ ਇੱਕ ਬਾਹ ਖੜੀ ਕਰਕੇ ਨਾ ਜੋ ਕਹਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆ ਮੁੱਦੇ ਦੇ ਲੜੇ ਆ ਤੇ ਖੜੇ ਆ ਅਗਲੀ ਗੱਲ ਨੂੰ ਤਲਵੰਤ ਵਾਲੀ ਦੱਸਦਾ ਐਂ ਬਹਿਸ ਵਸਾਈ ਹੋ ਗਈ ਮੈਂ ਕਿਹਾ ਵੀ ਝਕਾਰਾ ਵੀ ਲੱਗੂ ਫਤਈ ਬੁਲਾਵਾਂਗੇ ਕਿ ਤੁਹਾਡਾ ਕੱਲਿਆਂ ਦਾ ਨਹੀਂ ਹੈਗਾ ਫਿਰ ਮੋਖੇ ਉਹ ਵੀ ਬੋਲਿਆ ਸੀ ਉਹ ਵੀ ਰਿਕਾਰਡ ਹੋਇਆ ਪਿਆ ਹਲੇ ਵੀ ਮੈਂ ਕਿਹਾ ਇਹਨੂੰ ਲਾਲ ਰੰਗ ਚ ਨਾ ਰੰਗੋ ਸਾਰਿਆਂ ਦਾ ਤਾਂ ਗੱਲ ਚਲਦੀ ਚਲਦੀ ਕੁਲਵੰਤਨਾ ਕਿੱਥੋਂ ਘਰਾਰੀ ਫਸੀ ਉਹ ਕਹਿੰਦਾ ਬੰਦੇ ਮਾਰਤੇ ਸਾਡੇ 80 90 ਚ ਮੈਂ ਕਿਹਾ ਤੁਸੀਂ ਟੌਟੀਆਂ ਕੀਤੀਆਂ ਮੁਖਬਰੀਆਂ ਕੀਤੀਆਂ ਪੁਲਿਸ ਦੇ ਟੌਟ ਬਣੇ ਸੰਦ ਬਣੇ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤੇ ਹੋ 80 90 ਦੇ ਦੌਰ ਦੇ ਵਿੱਚ ਕਰਾਸੀ ਕੀ ਟੂਲ ਬਣਿਆ ਨਾ ਕਿੰਨੇ ਮੁੰਡੇ ਬਕਰ ਸਾਡੇ ਬੰਦੇ ਮਾਰਤੇ ਸਾਡਾ ਕਵੀ ਮਾਰਦਾ ਪਾਸ਼ ਮੈਂ ਕਿਉਂ ਮਾਰਦਾ ਉਹਦਾ ਕਹਿੰਦਾ ਸੀਗਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦਿਓ ਸਰੋਵਰ ਦੇ ਵਿੱਚ ਜਣੇ ਭਾਈ ਇਹ ਗੱਲ ਨਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ ਪੰਜਾਬ ਨਾਲ ਪੰਜਾਬੀਤ ਨਾਲ ਆ ਤਾਂ ਕਿਹੜਾ ਸਾਡੇ ਵਿਰੁੱਧ ਆ ਜੀ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ ਹੱਟ ਦੀ ਗੱਲ ਚੱਲੂ ਬਰਾਬਰ ਕਿ ਵਰਤਾਂਤ ਕਢਣਾ ਸ਼ੁਰੂ ਕਰ ਦਿੰਦੇ ਆ ਇੱਕ ਆਨਲਾਈਨ ਇਹਨਾਂ ਨੇ ਵੈਬਸਾਈਟ ਚ ਲਾਈ ਆ 10 ਗੱਲ ਚਲਾ ਅਕਰਾ ਰਹੇ ਨੇ ਵੀ ਇਹ ਨਫਰਤ ਫਲਾ ਰਹੇ ਆ ਇਹ ਮਹਿਮਨ ਨਫਰਤ ਇਹ ਫਿਰਕਾ ਪ੍ਰਸਤੀ ਆ ਇਹ ਕੱਢ ਦੇਣਾ ਚਾਹੁੰਦੇ ਆ ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ ਉਹ ਸੰਘਰਸ਼ ਆਪਾ ਹਰ ਜਾਂਦਾ ਸਰਕਾਰਾਂ ਇਹ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ ਮੈਂ ਕੋ ਸਟੇਟਾਂ ਕੋ ਸੂਬਿਆਂ ਦੀ ਗੱਲ ਤੁਹਾਡੇ ਨਾਲ ਮੇਰੇ ਕੋਲ ਅੰਕੜੇ ਆ ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ ਉਹਨਾਂ ਦੀ ਸੱਭਿਆਚਾਰ ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ ਸਭ ਤੋਂ ਪਹਿਲਾਂ ਓਰਨਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਓਰਨਾਚਲ ਦੀ ਗੱਲ ਕਰ ਰਿਹਾ ਹਾਂ ਸੰਵਿਧਾਨ ਦੀ 6ਵੀਂ ਸ਼ੈਡਿਊਲ ਦੀ ਗੱਲ ਆਉਂਦਾ ਹੈ ਸੰਵਿਧਾਨ ਮੁਤਾਬਕਾ ਉੱਥੇ ਅਗਲਾ ਆਜੋ ਤੁਸੀਂ ਨਾਗਾ لینڈ ਦੇ ਵਿੱਚ ਆਰਟੀਕਲ 377A ਹੈ ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਅੱਗੇ ਆਜੋ ਮਜ਼ੋਰਮ ਦੇ ਵਿੱਚ ਮਘਾਲਿਆ ਦੇ ਵਿੱਚ ਮਨੀਪੁਰ ਦੇ ਵਿੱਚ ਨਾਉਣ ਟ੍ਰਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ ਜਾ ਸਕਦਾ ਜਿਆਦਾ ਨਹੀਂ ਖਰੀਦ ਸਕਦਾ ਉੱਥੇ ਅੱਗੇ ਆਜੋ ਸਿੱਕਮ ਦੇ ਵਿੱਚ ਸਿੱਕਮ ਦੇ ਵਿੱਚ ਆਰਟੀਕਲ 371 ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਤੇ ਪੂਰਨ ਤਰ ਤੇ پابੰਦੀ ਆ ਉਸੇ ਹਮਾਚਲ ਪ੍ਰਦੇਸ਼ ਦੇ ਵਿੱਚ ਫ੍ਰੈਂਸੀ ਐਂਡ ਲੈਂਡ ਰਿਫਾਰਮ ਐਕਟ 1972 ਦਾ ਜਿਹੜਾ ਸੈਕਸ਼ਨ 118 ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ ਲੈ ਸਕਦੇ ਤਾਂ ਕੱਲਾ ਮਾੜਾ ਮੋੜਾ ਦੇ ਘਰ ਪਾਉਣਾ ਕਿਸੇ ਨੇ ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਜਿਹੜੀ ਬਹੁਤ ਔਖੀ ਹੈ ਜੇ ਨੌਕਰੀ ਲੈਣੀ ਹਿਮਾਚਲ ਦੇ ਵਿੱਚ ਉਥੋਂ ਦਾ ਬੋਨਫਾਇਡ ਜਿਹੜਾ ਕਈ ਤਹਾਕਿਆਂ ਤੋਂ ਦਾਦਿਆਂ ਪਰਦਾਦਿਆਂ ਤੋਂ ਉਥੇ ਰਹਿ ਰਿਹਾ ਸਾਲਾਂ ਤੋਂ ਸੈਂਕੜੇ ਸਾਲਾਂ ਤੋਂ ਉਹ ਬੰਦਾ ਉਥੇ ਅਪਲਾਈ ਕਰ ਸਕਦਾ ਦੂਜਾ ਬੰਦਾ ਅਪਲਾਈ ਵੀ ਨਹੀਂ ਕਰ ਸਕਦਾ ਤੇ ਬੋਰਡ ਬਣਾਉਣੀ ਤਾਂ ਭੁੱਲ ਜਾਓ ਤੁਸੀਂ ਅੱਗੇ ਆ ਜਾਓ ਪੁਤਰਾਖੰਡ ਦੇ ਵਿੱਚ ਹੁਣੇ ਨਾਮਾ ਹੀ ਹੋਇਆ ਪੁਤਰਾਖੰਡ ਦੇ ਵਿੱਚ ਆ 225 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉਥੇ ਦਾ ਮੁੱਖ ਮੰਤਰੀ ਹੈ ਉਹਨਾਂ 13 ਜ਼ਿਲ੍ਹਾਂ ਦੇ ਵਿੱਚੋਂ 11 ਜ਼ਿਲ੍ਹੇ ਹਰਦਵਾਰ ਤੇ ਸ਼ਿਰੂਦੂ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਾਂ ਦੇ ਵਿੱਚ ਪੂਰਬ ਤਾਲ ਤੇ ਪਾਬੰਦੀ ਲਾ ਦਿੱਤੀ ਵੀ ਕੋਈ ਬਾਹਰਲਾ ਬੰਦਾ ਇੱਥੇ ਜ਼ਮੀਨ ਨਹੀਂ ਲੈ ਸਕਦਾ। ਕਸ਼ਮੀਰ ਦੇ ਦੇ ਚਤ 1970 ਤੋੜਨ ਤੋਂ ਬਾਅਦ ਵੀ ਉੱਚੇ ਤੁਸੀਂ ਖੇਤੀਬਾੜੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ। ਜਿਹੜੀ ਕੋਈ ਨਗਰਪਾਲਿਕਾ ਦੇ ਅਧੀਨ ਆਉਂਦੀ ਆ ਮਾੜੀ-ਮੁੱਟੀ ਉਹ ਲੈ ਸਕਦੇ ਆ। ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਆ। ਰਾਜਸਥਾਨ ਦੇ ਵਿੱਚ ਕਿੰਨੇ ਹੋਰ ਸਟੇਟਾਂ ਕਿੰਨੇ ਹੋਰ ਸੂਬੇ ਨੇ ਜਿੰਨਾ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ ਵੋਟਾਂ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਤੇ ਇੱਥੇ ਪੰਜ ਬੰਦੇ ਰੱਖੇ ਜਾਂਦੇ ਐ ਇੱਥੇ ਪਸ਼ੂ ਪਾਲਣ ਭਾਗ ਦੇ ਵਿੱਚ ਦੋ ਹਰਿਆਣੇ ਤੋਂ ਇੱਕ ਯੂਪੀ ਤੋਂ ਕ੍ਰਾਸ਼ਟਾਨ ਤੋਂ ਇੱਕ ਪੰਜਾਬ ਤੋਂ ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਐ 180 ਬੰਦੇ ਕੱਲੇ ਹਰਿਆਣੇ ਤੋਂ ਆ ਅੱਜ ਖੜਾ ਕਿੱਥੇ ਜਾ ਕੇ ਆ ਜਿੰਨੇ ਸਾਡੇ ਸਕੂਲਾਂ ਦੇ ਦੇ ਜਵਾਕ ਪੜਦੇ ਆ ਨਾ ਆ ਲੁਧਿਆਣੇ ਗਿਆ ਮੈਂ ਲੈਂਡ ਪੂਲ ਨੂੰ ਨੀਤੀ ਵਾਲਾ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਆਂ ਸੀ ਗਾੜੀ ਤਾਂ ਖਾਲੀ ਪਿੰਡਾਂ 'ਚ ਗਏ ਆ 80 80 90 90% ਜਵਾਕ ਜੇ ਹੈਗਾ ਸਕੂਲਾਂ ਦੇ ਪ੍ਰਵਾਸੀ ਆਂਦੇ ਆ ਛੋਟੇ ਆਉਣ ਵਾਲੇ ਸਮੇਂ ਦੇ ਵਿੱਚ ਕਲਰਕਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਪਟਵਾਰੀਆਂ ਤੋਂ ਲੈ ਕੇ ਕਲਰਕਾਂ ਤੋਂ ਲੈ ਕੇ ਛੋਟੇ ਮਾਸਟਰ ਡਾਕਟਰ ਸਾਰੀ ਉਹ ਬਣਦੇ ਆਪਣੀ ਹੋਣ ਦਾ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਹੈ ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ ਭਵੰਤ ਦਾ ਬਿਆਨ ਦੇ ਕੇ ਪੱਲੇ ਝਾੜ ਗਿਆ ਵੀ ਬਾਹਰਲੇ ਕਿਵੇਂ ਰੋਕ ਦੇਾਂਗੇ ਜੀ ਕਿ ਦੂਜੇ ਸੂਬੇ ਨੂੰ ਦੂਜੇ ਮੁੱਖ ਮੰਤਰੀ ਨਹੀਂ ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਹਾਂ ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਹਾਂ ਅਸੀਂ ਵੀ ਕਹਿੰਦੇ ਹਾਂ ਇਹ ਕਾਨੂੰਨ ਪੰਜਾਬ 'ਚ ਪੜ ਜਾਣੇ ਚਾਹੀਦੇ ਆ ਰਾਜੇ ਬੜਿੰਗ ਦਾ ਬਿਆਨ ਸੁਣ ਲਓ ਉਹ ਕਹਿੰਦਾ ਨਾ ਜੀ ਸਰਨੇ ਨਹੀਂ ਨਾ ਮੈਨੂੰ ਅਤੇ ਦੂਜਾ ਜਿਹੜਾ ਸਵੀਰਸਾ ਬਾਦਲ ਦਾ ਆਪਾਂ ਕਹਿੰਦਾ ਪੰਛ ਦਾ ਚਿਹਰਾ ਪੰਛ ਕ ਲਈ ਫਿਰਦੇ ਆ ਪੰਛ ਪਾਰਟੀ ਐ ਪੰਜਾਬ ਦਰਦੀ ਪਾਰਟੀ ਐ ਇਹਨਾਂ ਦੇ ਦਾ ਭਾਈ ਸਾਹਿਬ ਪ੍ਰਵਾਸੀ ਕਹਿੰਦੇ ਬਿੰਗ ਬਣਾਏ ਹੋਏ ਆ ਆ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਰੌਣਾ ਪਿਆ ਸੀਗਾ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀ ਕਹਿੰਦਾ ਪ੍ਰਵਾਸੀ ਬਣਾਇਆ ਬਾਦਲੈਂਡ ਪਾਰਟੀ ਨੇ ਚਰਚ ਵੀ ਬਣਾਇਆ ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ ਗੱਲ ਤੁਹਾਨੂੰ ਮੈਂ ਇੱਕ ਹੋਰ ਦੱਸ ਦਣਾ ਇਹ ਬਹੁਤ ਵੱਡੇ ਭਲੇਖੇ ਦਾ ਚੰਡੀਗੜ੍ਹ ਦਾ ਆਪਾ ਕਮਾ ਲਿਆ 5-7% ਰਹਿ ਗਏ ਉੱਥੇ ਜੇ ਆਪੋ ਲਿਓ ਚੰਡੀਗੜ੍ਹ ਤਾਂ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੀ ਵੱਖਰੀ ਸਟੇਟ ਹੀ ਬਣਾ ਦਿਓ ਮਹਾਲੀ ਵੀ ਛੋਡਾ ਗਿਆ ਲੁਧਿਆਣਾ ਵੀ ਛੋਡਾ ਗਿਆ ਅਬ ਹੰਡੇ ਮੈਨੂੰ ਐ ਅਸੀਂ ਮੈਂ 5-7000 ਹੀ ਹੁਣ ਡੂੜ ਦਾ ਕੁੱਤੇ ਹੋਇਆ ਗਾ ਹੰਡੇ ਵੀ ਹਾਰਪੁਰ ਛੋਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਹੈ ਗਿਆ ਹੀ ਲੱਗਦਾ ਹੈ ਜਲੰਧਰ ਵੀ ਗਿਆ ਛੋਟੇ ਪੱਲੇ ਰਹੇ ਕੀ ਗਿਆ ਆਪਾਂ ਹਲੇ ਵਿੱਚ ਆਪਾਂ ਸਵੇਰ ਮਸਲਾ ਜਿਹੜਾ ਹੈਗਾ ਚੁੱਪ ਹੋਣ ਨਾਲ ਗੱਲ ਨਹੀਂ ਬਣਨੀ ਅੱਜ ਮੈਂ ਭਾਈ ਮੰਡਰ ਨੇ ਕਿਹਾ ਤੇ ਭਾਈ ਅਤੋਜ ਨੇ ਕਿਹਾ ਬਾਕੀ ਕਈ ਬਲਾਰੇ ਕਹਿ ਕੇ ਗਏ ਆ ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ ਸਾਡੇ ਆਹੀ ਹਾਲਾਤ ਆ ਜਾਂ ਸ਼ਕਤੀ ਇੰਨੀ ਕੀ ਹੈ ਸਾਡੀ ਆ ਪੰਜਾਂ ਦਸਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਵੋਗੇ ਇਹ ਭੁੱਲ ਜਾਓਗੇ ਉਹ ਇਹ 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 ਘੱਟੋ-ਘੱਟ ਜਿੰਮੋਂ ਦੰਮ ਨਹੀਂ ਕਾਂਡ ਹੋਇਆ ਸੀ ਅੰਦਰ ਭੈ ਕਾਂਡ ਹੋਇਆ ਸੀ ਪੂਰੀ ਦੁਨੀਆ ਚੱਕ ਲੱਗੀ ਸੀ ਪੂਰੀ ਦੁਨੀਆ ਜਹਾਨਕਾਰ ਮਚ ਗਈ ਸੀਗੀ ਨੈਸ਼ਨਲ ਮੀਡੀਆ ਦੇ ਕੱਡੀਆਂ-ਕੱਡੀਆਂ ਡਿਬੇਟਾਂ ਚੱਲ ਜਾਣਾ ਇਹ ਉਦੋਂ ਵੀ ਕਿਤੇ ਖਿਣਾਉਣਾ ਕਾਂਡ ਹੈ ਇਹਦੀ ਕੋਈ ਚਰਚਾ ਹੀ ਨਹੀਂ ਸੇ ਮੀਡੀਆ ਅੱਜ ਕਦੇ ਪੰਜਾਬ ਦੇ ਮੀਡੀਆ 'ਚ ਆ ਜਿੰਨੇ ਇਹਨਾਂ ਦੇ ਕਾਮਰੇਟਾਂ ਦੇ ਕੌਲੀ ਚੱਟ ਪੱਤਰਕਾਰ ਇੱਕ ਦੋ ਫਿਰਦੇ ਆ ਉਹ ਖਬਰ ਨੂੰ ਦੂਜੇ ਪਾਸੇ ਘਮਾਈ ਜਾਂਦੇ ਆ ਉਹ ਇੱਕ ਕੰਮਿਆਂ ਵਾਲੇ ਘਟਨਾ ਵਾਪਰੀ ਆ ਫਰੀਦਕੋਟ ਕੋਲੇ ਉਧਰ ਨੂੰ ਜੋੜੀ ਜਾਂਦੇ ਆ ਅਸੀਂ ਕਿਹੜਾ ਉਹਨੂੰ ਸਹੀ ਕਹਿੰਦੇ ਆ ਕਾਹਤਾ ਗਲਤੀ ਆ ਜਿਹੜਾ ਮਰਜ਼ੀ ਹੋਵੇ ਉਹ ਪੰਜਾਬੀ ਕਰਦਾ ਉਹਦੇ ਲਈ ਵੀ ਕਰ ਅਸੀਂ ਦੰਧਿਆ ਕਰਦੇ ਹਾਂ ਉਸ ਗਲਤੀ ਦੀ ਸੋ ਇਹ ਹੈ ਤੁਸੀਂ ਅੱਜ ਦੇਖੋ ਹਾਲਾਤ ਦੁਨੀਆ ਦੇ ਅਪਾ ਦੁਆਬੇ 'ਚ ਖੜੇ ਆ ਜੇ ਪਰਮਜੀਤ ਜੀ ਨੇ ਕਿਹਾ ਦੁਆਬੇ ਵਾਲਾ ਛੋਡੇ ਵੀ ਇਹ ਮੈਂ ਗਿਆ ਪਿੰਡਾਂ 'ਚ ਕੁੱਕੜ ਪਿੰਡ ਤੋਂ ਆਏ ਸੀ ਰੈਲੀ ਤੇ ਛੋਡੇ ਪਿੰਡਾਂ ਦੇ ਪਿੰਡ ਵਿਹਲੇ ਆ ਬਾਈ 80% ਘਰਾਂ ਨੂੰ ਜੰਦੇ ਲੱਚੁੱਕੇ ਆ ਉਹ ਕੱਟੋ-ਕੱਟ ਆਪਣਾ ਕੋਈ ਗਰੀਬ ਭਰਾ ਕੋਈ ਐਸਸੀ ਕੋਈ ਬੀਸੀ ਕੋਈ ਸਾਡਾ ਗਰੀਬ ਜੱਟ ਭਰਾ ਇੱਥੇ ਬਹਾਦਰਾ ਕਰੋ ਸੋ ਨੂੰ ਐ ਲੱਗਦਾ ਕਿ ਸਾਡੀ ਕਦੇ ਕੋਠੀਆਂ ਦਾਪ ਲੈਣਾ ਇਹ ਤੇ ਉਹ ਛੱਡਣਗੇ ਛੱਡ ਨਹੀਂ ਉਹਨਾਂ ਨੇ ਵੀ ਨਹੀਂ ਜੇ ਉਧਰੋਂ ਮੇਰੀ ਗੱਲ ਸੁਣ ਲਓ ਧਿਆਨ ਨਾਲ ਆਂਗਲੈਂਡ ਦੇ ਵਿੱਚ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਤੀ ਧਰਤੀ ਬਚਾਉਣ ਲਈ ਲੜ ਰਿਹਾ ਅੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ ਹੈ ਆ ਟੌਮੀ ਰਮਸਨ ਨਾਮ ਦਾ ਬੰਦਾ ਜਿਹਨੇ 2 ਲੱਖ ਬੰਦੇ ਦਾ ਇਕੱਠ ਕੀਤਾ ਅੰਗਲੈਂਡ ਦੇ ਵਿੱਚ ਵੀ ਭਜਾਓ ਸਾਰੇ ਬਾਹਰ ਦੇ ਸਾਡਾ ਸਾਰਾ ਕੁਝ ਖਤਮ ਹੋ ਗਿਆ ਸਿੱੁੰਨੇ ਅਰਪ ਦੇ ਵਿੱਚੋਂ ਇਹ ਲੋਕ ਉਸਾਰਾ ਇੰਗਲੈਂਡ ਦੇ ਵਿੱਚ ਗੁਰਕੀਪੁਰ ਕੇ ਫਿਰਦੇ ਆ ਹੁਣ ਆ ਪੁਰਤਗਾਲ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ ਅਮਰੀਕਾ ਕੱਢ ਗਈ ਜਾਂਦਾ ਉਹ 72 73 ਸਾਲ ਦੀ ਬੇਬੇ ਫੜ ਲਈ ਉਹਨਾਂ ਨੇ ਜਿਹੜੀ 1992 ਦੀ ਰਹਿ ਰਹੀ ਸੀ ਤਾਂ 35 32 33 ਸਾਲ ਤੋਂ ਕਹਿੰਦੇ ਚੱਲ ਵਾਪਸ ਸਾਡੇ ਲਈ ਕਹਿੰਦੇ ਹਾਂ 30 ਸਾਲ ਹੋ ਗਏ 40 ਹੋ ਗਏ ਉਧਰੋਂ ਵੇਚ ਵੇਚ ਜ਼ਮੀਨਾਂ ਭੱਜੀ ਜਾਂਦੇ ਆ ਘਰ ਵੇਚੀ ਜਾਂਦੇ ਆ ਉਧਰੋਂ ਛੱਤਰ ਕਰਨਾ ਸ਼ੁਰੂ ਹੋ ਜਾਈ ਕੱਢਣ ਲੱਗ ਆਉਣ ਲੈ ਕਿੱਥੇ ਜਾਣ ਲੈ ਕਿੱਥੇ ਇੱਥੇ ਹੋਰ ਹੋਰਾਂ ਦੇ ਕਬਜ਼ੇ ਹੋ ਜਾਣਗੇ ਉਹ ਕਹਿੰਦੇ ਸੁਵੰਨ ਸਿੰਘ ਕਮਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ ਕਹਿੰਦਾ ਸਭ ਤੋਂ ਕੀਮਤੀ ਹੁੰਦੀ ਹੈ ਨਾ ਜਿਹੜੀ ਕਿਸੇ ਇਨਸਾਨ ਲਈ ਕੌਮ ਲਈ ਸਭ ਤੋਂ ਵੱਧ ਧਰਤੀ ਹੁੰਦੀ ਹੈ ਜੇ ਇੱਕ ਵਾਰੀ ਧਰਤੀ ਕਮਾ ਲਈ ਇਹ ਮੁੜ ਕੇ ਹਾਸਲ ਨਹੀਂ ਹੋਣੀ ਜਿੱਥੇ ਮਰਜ਼ੀ ਤੁਰੇ ਫਿਰੇ ਅੱਜ ਫਰਸਤੀਨੀਆਂ ਦਾ ਹਾਲ ਦੇਖ ਲੋ ਕਦੇ ਇਹੀ ਦੌੜ ਫਰਸਤੀਨੀਆਂ ਦੇ ਉੱਤੇ ਵੀ ਸੀਗਾ ਛੜ ਛੜ ਆਦਾ ਮੁਲਕ ਦੂਜੇ ਮੁਲਕਾਂ ਨੂੰ ਭੱਜ ਗਈ ਪੈਸੇ ਦੇ لالਚਾਂ ਦੇ ਵਿੱਚ ਅੱਜ ਹਾਲਾਤ ਦੇਖੋ ਇਜ਼ਰਾਈਲ ਨੇ ਕੀ ਕਰ ਦਿੱਤਾ ਉਹਨਾਂ ਦੇ ਜਿਸ ਕਰਕੇ ਇੰਨਾ ਮੁੱਦਿਆਂ ਤੇ ਆਪਾਂ ਆਈਏ ਇੱਕ ਤਾਂ ਨੂੰ ਮੁੱਦੇ ਨੂੰ ਇੱਥੇ ਨਾ ਪਰੋਕਤ ਗਏ ਵੀ ਠੀਕ ਆ ਇਕੱਠ ਹੋ ਗਿਆ ਮੇਲਾ ਵਿੱਜੜ ਗਿਆ ਮੰਗ ਪੱਤਰ ਦੇਤਾ ਕਮੇਟੀਆਂ ਬਣਨ ਪੰਜਾਬ ਚ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੰਜਾਬੀਆਂ ਦਾ ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ ਪੰਜਾਬ ਤੇ ਪੰਜਾਬੀਤ ਬਚਾਉਣ ਲਈ ਇਹ ਦਬਾਅ ਬਣਾਉਣਾ ਜੇ ਤੁਸੀਂ ਕਿ ਸਾਰੇ ਪੰਜਾਬ ਦੇ ਵਿੱਚੋਂ ਆਵਾਜ਼ ਥੋਣੀ ਚਾਹੀਦੀ ਆ ਜਿਹੜੇ ਪਿੰਡਾਂ ਦੇ ਕੜਮ ਚੌਧਰੀ ਜਿਹੜੇ ਕੋਈ ਸਰਪੰਚ ਆ ਕੋਈ ਮੈਂਬਰ ਆ ਕੋਈ ਇਹਨਾਂ ਦੇ ਹੱਕ ਚ ਭੁਗਤਦੇ ਆ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਪਿੰਡਾਂ ਦੇ ਵਿੱਚੋਂ ਜੁਰ ਜੇ ਅਸੀਂ ਇਹ ਸੋਚੀ ਜਾਮਾ ਕਿ ਬਾਦੀ ਸਾਡੀ ਕਦੋਂ ਆਊਗੀ ਤਾਂ ਬਾਦੀ ਬਸ ਛੇਤੀ ਆ ਜਾਣੀ ਆ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਹਿਸ਼ਾਰਪੁਰ ਆਉਣ ਵਾਲੇ ਦਿਨਾਂ ਤੇ ਸੋਚ ਰਹੇ ਆ ਵੀ ਰੋਪੜ ਦੇ ਵਿੱਚ ਜਾਂ ਜਲੰਧਰ ਆ ਜਾਂ ਨਾਪੇ ਪਟਿਆਲੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਲਗਾਤਾਰ ਜਿਹੜਾ ਇਕੱਠ ਕਰਦੇ ਦੇ ਕੇ ਲੋਕਾਂ ਨੂੰ ਜਾਗਰੂਕ ਕਰਕੇ ਵੀ ਆਓ ਭਾਈ ਉੱਠ ਕੇ ਆਪਾਂ ਇਹ ਤੇ ਨਹੀਂ ਯਾਦ ਰੱਖਿਓ ਜਿਹੜੇ ਸਾਡੇ ਸਿਆਦਮਨ ਦੀ ਮੈਂ ਗੱਲ ਕਰਦਾ ਜਿਹੜੇ ਅੱਜ ਸਾਡੇ ਕੋਈ ਬਾਜਵੇ ਕੋਈ ਢਿੱਲੋਂ ਕੋਈ ਬਰਾੜ ਕੋਈ ਸਿੱਧੂ ਕੋਈ ਜੋਸੀ ਕੋਈ ਸ਼ਰਮੇ ਇਚ ਐਮ ਐਲ ਐਮ ਵੀ ਬਣਦੇ ਆ ਉਹ ਵੀ ਬੇਰਜਗਾਰ ਹੋ ਜਾਣਗੇ ਹਰਿਆਣੇ ਦੇ ਵਿੱਚ 15 ਸੀਟਾਂ ਐਤ ਕੀ ਵਿਧਾਨ ਸਭਾ ਦੀਆਂ 15 ਸੀਟਾਂ ਦੇ ਉੱਤੇ ਜਿੱਤ ਹਾਰ ਦਾ ਫੈਸਲਾ ਪ੍ਰਵਾਸੀਆਂ ਨੇ ਕੀਤਾ ਆ ਲੈ ਕੇ ਗੜਗਾਉਂ ਤੋਂ ਤੇ ਹੰਮਾਲੇ ਤੱਕ 25 ਤੋਂ ਇੱਕ ਹਲਕੇ ਵਿਧਾਨ ਸਭਾ ਹਰ ਇੱਕ 25 ਤੋਂ 30000 ਵੋਟ ਪ੍ਰਵਾਸੀਆਂ ਦੀ ਬਣੀਆਂ ਉੱਥੇ ਤੇ ਕਾਂਗਰਸ ਨੇ ਇੱਕ ਸੀਟ ਦੀ ਪ੍ਰਵਾਸਕ ਨੂੰ ਦਿੱਤੀ ਹੈ ਹਰਿਆਣੇ ਦੇ ਵਿੱਚ ਤੇ ਜਦੋਂ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ ਗਿਆ ਤੇ ਫਿਰ حساب ਲਾ ਲੋਏ ਕਾਨੂੰਨ ਵੀ ਆਪਣੇ ਤਰੀਕੇ ਨਾਲ ਬਣਾਉਣਗੇ ਨਾ ਸੋਡੀ ਬੋਲੀ ਨਾ ਇਤਿਹਾਸ ਨਾ ਸੱਭਿਆਚਾਰ ਦਾ ਕੱਖ ਨਹੀਂ ਇੱਥੇ ਰਹਿਣਾ ਹੜੇ ਪੱਲੇ ਪਰ ਇੱਕ ਮੈਂ ਬੇਨਤੀ ਕਰਦਾ ਵੀ ਜਿਹੜੇ ਸੱਜਣਾ ਆਪਾਂ ਇਹਨਾਂ ਨੂੰ ਮੌਕਾ ਦਿੰਨੇ ਆ ਹਾਂ ਖੌਤੀ ਕਾਮਰੇਡਾਂ ਨੂੰ ਆ ਸਾਰਿਆਂ ਨੂੰ ਨਹੀਂ ਕਹਦਾ ਕੁਝ ਚੰਗੇ ਕਾਮਰੇਡ ਵੀ ਹੈਗੇ ਆ ਕੁਝ ਨਾ ਮੇਰੀ ਗੱਲ ਵੀ ਹੋਈ ਉਹ ਬੋਲੇ ਵੀ ਨਹੀਂ ਉਹ ਕਹਿੰਦੇ ਨਹੀਂ ਯਾਰ ਅਸੀਂ ਇਸ ਗੱਲ ਤੋਂ ਪੰਜਾਬ ਦੇ ਨਾਲ ਆ ਪਰ ਜਿਹੜੇ ਆ ਤੁਸੀਂ ਦੇਖ ਹੀ ਰਹੇ ਹੋ ਹਰ ਸਮੇਟ ਟੈਂਡ ਚਕਾਨਾ ਪਾਈ ਰੱਖਦੇ ਆ ਤਾਂ ਸਾਨੂੰ ਅੱਜ ਮੈਂ ਤੁਹਾਨੂੰ ਹੋਰ ਘਟਨਾ ਸੁਣਾਉਣ ਲੱਗਿਆ ਬਠਿੰਡੇ ਦੀ ਹਾਜ਼ਿਰਤਨ ਗੁਰਦੁਆਰਾ ਹੱਥੇ ਸਾਡੇ ਹਾਜ਼ਿਰਤਨ ਦਰਗਾਹ ਵੀ ਆ ਉਹ ਹਰਪਾਲ ਸਿੰਘ ਖਾਰਾ ਵਕੀਲ ਮੈਨੂੰ ਕੱਲ ਦੱਸਣ ਲੱਗਿਆ ਕਹਿੰਦਾ ਲਖੇ ਇੱਥੇ ਮੇਰੇ ਕੋਲੇ ਆਪਣੇ ਪੰਜਾਬੀ ਮੁਸਲਮਾਨ ਇਕੱਠੇ ਹੋ ਕੇ ਆ ਗਏ ਕਹਿੰਦਾ ਸਾਡੀ ਦਰਗਾਹ ਤੇ ਕਬਜ਼ਾ ਹੋ ਗਿਆ ਅੱਜ ਨੇਰ ਹਿੰਗੇ ਰਹੂਗੇ ਤੇ ਐਸੇ ਜੂਪੀ ਤੋਂ ਮੁਸਲਮਾਨੋਂ 25-30 ਹਜ਼ਾਰ ਆ ਕੇ ਇਕੱਠੇ ਹੀ ਬਹਿ ਗਿਆ ਆਪਣਾ ਦੀ ਗਿਣਤੀ 4-500 ਪੰਜਾਬੀ ਮੁਸਲਮਾਨਾਂ ਦੀ ਦਾ ਕੜਪੜਾ ਜਾਰਸ਼ਕਰੀ ਹੈ ਸੋ ਅੱਜ ਪੰਜਾਬ ਪੰਜਾਬਿਤ ਬਚਾਉਣ ਲਈ ਪੰਜਾਬ ਦੇ ਹਿੰਦੂ ਨੂੰ ਪੰਜਾਬ ਦੇ ਮੁਸਲਮਾਨ ਨੂੰ ਪੰਜਾਬ ਦੇ ਸਿੱਖਾਂ ਨੂੰ ਇੱਕ ਫਰੰਟ ਤੇ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ ਆਪਾਂ ਇਕੱਠੇ ਹੋ ਕੇ ਲੜਾਈ ਲੜ ਕੇ ਪਰ ਮੈਂ ਫੇਰ ਕਹਿਣਾ ਬਾਈਕੜ ਕਰਨ ਦੀ ਲੋੜ ਆ ਜਿਵੇਂ ਸਾਡੇ ਸਾਥੀ ਖੜਿਆ ਭਗਵਾਨ ਸਿੰਘ ਆ ਆ ਗਾਲੋ ਪਰਾਣਾ ਜੀ ਵਧੀਆ ਕੰਮ ਕਰ ਰਹੇ ਆ ਰੋਪੜ ਦੇ ਵਿੱਚ ਉਥੋਂ ਤੱਕ ਚੌਧਰੀ ਤੁਸੀਂ ਦੇਖਿਆ ਹੋਣਾ ਉਹ ਨਗਰ ਕਾਉਂਸਲ ਦਾ ਪਤਾ ਨਹੀਂ ਮੈਂਬਰ ਆ ਪਤਾ ਨਹੀਂ ਕਾਉਂਸਲਰ ਆ ਪਤਾ ਨਹੀਂ ਕੌਣ ਆ ਨਦਪੁਰ ਸਾਹਿਬ ਦਾ ਉਹ ਸ਼ਰਿਆ ਮੇਂ ਉਹਦੇ ਹੱਕ 'ਚ ਖੜ ਕੇ ਬੋਲੀ ਜਾਂਦਾ ਉਹਦੇ ਖਿਲਾਫ ਬੋਲੀ ਜਾਂਦਾ ਇਹੋ ਜਿਹੇ ਬੰਦਿਆਂ ਦਾ ਪੂਰਨ ਤੌਰ ਤੇ ਬਾਈਕਾਡ ਕਰੋ ਨਖੇੜ ਕੇ ਸੈਣ ਕਰ ਦਿਓ ਬੰਦਾ ਮਸਲਾ ਇਕੱਲੀ ਰੋਜੀ ਰੋਟੀ ਦਾ ਨਹੀਂ ਰਿਹਾ ਮੱਖਾ ਸਾਡੀ ਪਛਾਣ ਖਤਮ ਹੋ ਰਹੀ ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕਰਵਾਨ ਕੀਤੇ ਆ ਚੰਗਾਂ ਲੜੀਆਂ ਨੇ ਘੱਲੂ ਘਾਰੇ ਚੱਲਿਆ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲੀਆਂ ਚ ਪਾ ਲੇ ਨੇਜਿਆਂ ਦੇ ਟੰਗਾਲੇ ਇਸ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਣ ਕਿ ਧਰਤੀ ਦੀ ਸਭ ਤੋਂ ਜ਼ਿਆਦਾ ਨੂੰ ਜਿਉਂਦਾ ਰੱਖਣ ਦੇ ਨੇ ਆ ਜੋ ਮਰ ਰਹੀ ਹੈ ਜਿਵੇਂ ਫਿਰ ਕਹਿੰਦਾ ਇਹ ਜਿਹੜਾ ਨਾਰਾ ਆਉਂਦਾ ਵਾਰ-ਵਾਰ ਕਿ ਪ੍ਰਵਾਸੀ ਪਹਜਾਓ ਪੰਜਾਬ ਬਚਾਓ ਇਹ ਕੋਈ ਨਫ਼ਰਤ ਦੇ ਵਿੱਚੋਂ ਨਿਕਲਿਆ ਹੋਇਆ ਨਹੀਂ ਆ ਜੋ ਸਾਡੇ ਫਿਕਰ ਨੇ ਅੰਦਰ ਜੋ ਚਿੰਤਾ ਸਾਨੂੰ ਬੜਬੜ ਖਾ ਰਹੀ ਹੈ ਉਹ ਜੋ ਨਿਕਲੀਆਂ ਹੋਈਆਂ ਗੱਲਾਂ ਨੇ ਉਹ ਭਾਵੇਂ ਕੋਈ ਸਾਡੇ ਲੋਕ ਨਾਹਰਾ ਮਾਰ ਦਿੰਦੇ ਆ ਪਰ ਮੈਂ ਫੇਰ ਕਹਿੰਦਾ ਜਦੋਂ ਅਸੀਂ ਹਿੰਸਕ ਹੋਵਾਂਗੇ ਸੰਘਰਸ਼ਾ ਦਾ ਰਾਹੋਂ ਕਰਾਹੇ ਪੈ ਜਾਣਾ ਹੈ ਇਹਨਾਂ ਨੂੰ ਮੌਕਾ ਮਿਲ ਜਾਂਦਾ ਵੀ ਚਲੋ ਜੀ ਤਾਂ ਜੀ ਆ ਦੇਖੋ ਕੋਈ ਨੈਸ਼ਨਲ ਮੀਡੀਆ ਨੇ ਖਬਰ ਨਹੀਂ ਚਲਾਈ ਹਰਵੀਰ ਦੀ ਵੀ ਅਡੀ ਤਰਿੰਦਗੀ ਦਾ ਮੌਤ ਦੇ ਘਾੜਤਾ ਰਿਆ ਖਬਰ ਕੱਲ ਇੱਕ ਕੀ ਚੱਲੀ ਕੈਨੋ ਦੇ ਉੱਤੇ ਕਿ ਦੇਖੋ ਜੀ ਬਿਹਾਰੀਆਂ ਨੂੰ ਜੁਪੀਆ ਨੂੰ ਹਮਾਚਦਰੀਆਂ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ ਆ ਤਾਮਲ ਲੜਦੇ ਆ ਕਿ ਨਹੀਂ ਲੜਦੇ ਬੰਗਾਲੀ ਲੜਦੇ ਆ ਉੱਥੇ ਕੋਈ ਖਬਰ ਨਹੀਂ ਆਉਂਦੀ ਰੋਕ ਉਦਕੇ ਬੱਸਾਂ ਕੱਢਣ ਟੁੱਟਦੇ ਆ ਫੇਰ ਗੱਡੀਆਂ ਕੱਢ ਕੱਢ ਟੁੱਟਦੇ ਆ ਸਾਡੇ ਸਰੋਦੀ ਟੈਗ ਮਾਰ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈ ਇਹਦਾ ਕੱਲ ਹੀ ਹੋਰ ਪਾਸੇ ਨੂੰ ਤੁਰਪੀ ਸੋ ਜੋਰ ਦੇ ਨਾਲ ਸਾਨੂੰ ਇਹ ਆਵਾਜ਼ ਬਰੰਦ ਕਰਨੀ ਚਾਹੀਦੀ ਆ ਸਿਰ ਜੋੜਨ ਦੀ ਲੋੜ ਆ ਭਰਾਵੋ ਨੇ ਸਾਰੇ ਪਾਟੇ ਰੰਗ ਛਤਰ ਸਾਰਿਆਂ ਦੇ ਵਾਰੀ-ਵਾਰੀ ਕਿਸੇ ਦੀ ਵਾਰੀ ਪਹਿਲਾਂ ਕਿ ਦੀ ਮੰਗਣ ਆਉਣੀ ਹੋਣੀ ਸੋ ਮੈਂ ਇਹ ਗੁਬਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅਖੀਰ ਤੇ ਫੇਰ ਕਹਿਣਾ ਵੀ ਅਸੀਂ ਜਦੋਂ ਮੰਗ ਪੱਤਰ ਦੇਣ ਜਾਏਗੇ ਉਸ ਤੋਂ ਬਾਅਦ ਜਿੰਨੇ ਵੀ ਸ਼ਹਿਰਦ ਸੱਜਣ ਆਏ ਆ ਬਖ ਬੱਜ ਦੇ ਮੰਦੀਆਂ ਤੋਂ ਪਸਾਨਾਂ ਤੋਂ ਮਜ਼ਦੂਰਾਂ ਤੋਂ ਸ਼ਹਿਰ ਵਾਸੀ ਆਏ ਆ ਔਰ ਵਧੀਆ ਗੱਲ ਇਹ ਹੋਈ ਆ ਜੇ ਇੱਥੇ ਪਤਾ ਲੱਗਿਆ ਆ ਕਿ ਜਿਹੜੀਆਂ ਪੰਚਾਇਤਾਂ ਨੇ ਮੱਦੇ ਭਾਇਆ ਪਿੰਡਾਂ ਹਸ਼ਾਲਪੁਰ ਦੇ ਵਿੱਚੋਂ ਹਿੰਦੂ ਪੰਚਾਇਤਾਂ ਨੇ ਜ਼ਿਆਦਾ ਤਲ। ਇਹ ਵਧੀਆ ਗੱਲ। ਸਾਰੇ ਜਿਹਨੇ ਆਪਾਂ ਇੱਥੇ ਆਏ ਆ ਇਕੱਠੇ ਹੋਏ ਆ ਇੱਕ ਕਮੇਟੀ ਬਣਾ ਕੇ ਮੀਟਿੰਗ ਕਰਕੇ ਅਗਲੀ ਰੂਪਰੇਖਾ ਦੇ ਕੇ ਇਹਨੂੰ ਵੀ ਕਿਵੇਂ ਅੱਗੇ ਵਧਣਾ ਕਿਵੇਂ ਅੱਗੇ ਵੱਡਾ ਇਕੱਠ ਕਰਨਾ ਜਿਵੇਂ ਗੰਗਵੀਰ ਨੇ ਕਿਹਾ ਵਿਧਾਨ ਸਭਾ ਵੱਲ ਨੂੰ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਕੀ ਕਰਨਾ ਹੈ ਉਧਰ ਹੀ ਹੌਲੀ ਹੌਲੀ ਪਨਾਦਰ ਪਨਾਦਰ ਪੂਰੇ ਪੰਜਾਬ ਜਾਣਾ ਪਊ। ਤਾਂ ਜਾ ਕੇ ਆਪਾਂ ਇਹ ਜਿਹੜਾ ਮੋਰਚਾ ਫਤਹਿ ਕਰ ਸਕਦੇ ਆ ਨਹੀਂ ਵਾ ਠੀਕ ਆ ਪਹਿਲਾਂ ਆਪਾਂ ਕੁਰਬੜਾ ਭੁੱਲ ਗਏ ਜਗਤਪੁਰਾ ਭੁੱਲ ਗਏ ਬਰੋਂਗੀ ਭੁੱਲ ਗਏ ਹੁਣ ਇਹ ਭੁੱਲ ਜਾਗੇ ਬੜੀ ਬਹੁਤ ਮੈਂ ਮੈਂ ਤੈਨੂੰ ਸਹੀ ਗੱਲ ਦੱਸ ਜਿਹਦੇ ਨਾਲ ਬੱਚੇ ਦੀ ਤਸਵੀਰ ਦੇਖੀ ਨਾ ਭਾਈ ਰਾਤ ਨੂੰ ਸੌ ਨਹੀਂ ਸਕਿਆ ਜੀ ਮੇਰੇ ਦਰਦੋਜ਼ ਵੀ ਤੇ ਇੱਥੇ ਆਈ ਕੁੜੀ ਲੁਧਿਆਣੇ ਦੇ ਵਿੱਚ ਜਿਹੜੀ ਵਿਚਾਰੀ ਬੱਚੀ ਉਹਦਾ ਵੀ ਗਲ ਦਮਕੇ ਮਾਰਤੀ ਸੀ ਉਹਦੇ ਵੀ ਅੰਦਰ ਫੇਫੜਿਆਂ ਦੇ ਵਿੱਚ ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਲਿਆ ਸੀ ਕੋ ਦੱਬੀ ਜਦੋਂ ਸਾਹ ਨਾਲ ਬੱਚੀ ਨੇ ਲਿਆ ਦੇ ਅੰਦਰ ਰੇਤਾ ਚਲੇ ਗਿਆ ਇਸ ਬੱਚੇ ਨੇ ਰਾਈਟੀ ਜੀਵ ਦੀ ਇੰਨੀ ਵੱਡੀ ਕੀ ਦਰਦ ਨਾਲ ਇੱਕ ਹੋਰ ਦੇਖ ਲਓ ਆ ਹੁਣ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਗੋਲਾ ਪਿਆ YouTube ਦੇ ਉੱਤੇ ਕੋਈ ਇੰਸਟਾਗ੍ਰਾਮ ਦੇ ਫੇਸਬੁੱਕਾਂ ਦੇ ਉੱਤੇ ਚੈਨਲਾਂ ਦੇ ਉੱਤੇ ਸਰਕਾਰ ਵੀਡੀਓ ਡਾਉਣ ਲੱਗੀ ਤੁਸੀਂ ਕੋਈ ਕਾਨੂੰਨ ਦੀ ਗੱਲ ਕਰੋ ਸੰਵਿਧਾਨ ਦੇ ਤਰਜ ਰਹਿ ਗੱਲ ਉਹ ਵੀ ਵੀਡੀਓ ਡਾਅ ਦਿੰਦੇ ਆ ਸਿਰੋ ਵੀਡੀਓ ਨਹੀਂ ਥਿਆਉਂਦੀਆਂ ਹੁਣ ਉਸ ਰਾ ਆਨਲਾਈਨ ਦੁਨੀਆਂ ਦੇ ਵਿੱਚ ਚੈਨਲ ਬੰਦ ਕਰ ਦੇਣ ਇਹ ਉਹਦੇ ਬੰਦਿਆਂ ਨੂੰ ਵੀ ਬਹਿ ਨਹੀਂ ਕਰ ਦੇਣਾ ਇਹ ਵੀ ਤੁਹਾਡੀ ਆਵਾਜ਼ ਦੱਬੀ ਜਾਣੀ ਹੈ ਇਹਦੇ ਵੀ ਆਪਾਂ ਨੂੰ ਗੌਰ ਕਰਨੀ ਪੈਣੀ ਹੈ ਕਿ ਅਸੀਂ ਆਪਣਾ ਜਿਹੜਾ ਨੈਟਵਰਕਾ ਕਿਵੇਂ ਚਲਾਵਾਂਗੇ ਕਿਵੇਂ ਇਕੱਠੇ ਹੋਣਾ ਕਿਵੇਂ ਮੀਟਿੰਗਾਂ ਕਰਦੀਆਂ ਸੋ ਪ੍ਰਬੰਧਕਾਂ ਦਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਤਿ ਧੰਨਵਾਦ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਪੰਜਾਬਿਤ ਬਚਾਉਣ ਲਈ ਘਰੂ ਬਣਾਉਣ ਲਈ ਇਕੱਠੇ ਹੋ ਕੇ ਆਪਾਂ ਜੋਰ ਮਾਰਗੇ ਕਾਫਲੇ ਬਣਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ